ਨਕੋਦਰ ਦੇ ਚਰਸੀ ਬਾਜ਼ਾਰ ਦੇ ਵਿੱਚ ਰਾਧੇ ਰਾਧੇ ਮਿਲਕ ਬਾਰ ਦੇ ਵਿੱਚ ਇੱਕ ਗਾਹਕ ਆਉਂਦਾ ਆ, ਆ ਕੇ ਜਿਹੜਾ ਉਹਨਾਂ ਦਾ 45,000 ਰੁਪਈਆ ਕਾਊਂਟਰ ਤੇ ਪਿਆ ਹੁੰਦਾ, ਉਹ ਚੱਕ ਕੇ ਲੈ ਜਾਂਦਾ ਆ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਜਿਹੜੀਆਂ ਕੈਦ ਹੋ ਜਾਂਦੀਆਂ। ਆਓ ਤੁਹਾਨੂੰ ਸਭ ਤੋਂ ਪਹਿਲੇ ਦਿਖਾਉਂਦੇ ਆ ਸੀਸੀਟੀਵੀ ਕੈਮਰੇ ਦੀਆਂ ਇਹ ਤਸਵੀਰਾਂ।
ਅੱਜ ਸਾਫਾ ਨੇ ਆਹ ਦੇਖੋ, ਪੈਸੇ ਪਏ ਨਾ 2-200 ਦੇ ਨੋਟ ਆ, ਉਹਨੂੰ ਬੰਡਲ ਪਏ। ਇਹਨੇ 500 ਲਿੱਤਾ, ਮੈਂ ਇਹਨੂੰ 400 ਤੇ 5 ਰੁਪਏ ਵਾਪਸ ਕੀਤੇ।
ਆ ਦੇਖਦਾ ਪਿਆ ਇੱਧਰ ਨੂੰ।
ਉਹਨੂੰ ਹਲੇ ਇੰਨਾ ਨਹੀਂ ਪਤਾ, ਇਹਨੇ ਬਾਅਦ 'ਚ ਦੇਖਣਾ ਹਿਸਾਬ ਕਿਤਾਬ
ਇਹਨੇ ਲੱਸੀ ਦਾ ਕਹਿਣਾ ਇਹਨੇ।
ਪਤਾ ਨਹੀਂ ਨਾ ਇਹਨੇ ਆਪ ਨੂੰ ਪਤਾ।
ਘੁਮਾ ਲਈ
ਘੁਮਾਲੀ ਨਾ ਕੈਮਰਾ ਦੇਖ ਇਹਨੇ।
ਹਾਂਜੀ।
ਨਹੀਂ, ਪੈਸੇ ਨੀਚੇ ਹੀ ਹੈ, ਉਹਦੇ ਗੱਲੇ ਵਿੱਚ ਨਹੀਂ ਗਏ।
ਇੱਥੇ ਇੱਥੇ ਆ,
ਆ ਦੇਖੋ ਇੱਥੇ।
ਆ ਕੰਪਿਊਟਰ ਦੇ ਕੋਲ ਮੇਨ ਤੇ
ਇੱਥੇ ਆ।
ਹਾਂਜੀ।
ਆ ਤੇ ਹੈਗਾ ਜਿਹੜਾ
ਮੈਂ ਕਿਹਾ ਵੀ ਹਿਸਾਬ ਇੱਥੇ ਹੁਣ ਆਪਾਂ ਰੱਖਦੇ, ਮੈਂ ਹਿਸਾਬ ਕਰਾ ਲੈਣਾ।
ਉਹ
ਉਹ ਦੇਖੋ, ਲੰਬਾ ਸਾਫਾ ਲੱਗੀ ਗਿਆ।
ਤਿਆਰੀ ਵਿੱਚ ਆ, ਤਿਆਰੀ ਆ। ਉਹ ਦੇਖੋ, ਹੱਥ ਅੱਗੇ ਕਰਦਾ ਪਿਆ।
ਉਹ ਦੇਖੋ, ਅੱਗੇ ਹੱਥ ਕਰਤੇ, ਉਹ ਕਰਕੇ ਗਈ।
ਇਹਨਾਂ ਧਿਆਨ ਹੀ ਨਹੀਂ ਪੈਂਦਾ ਪਿਆ ਨਾ ਡੈਡੀ ਦਾ।
ਉਹ ਮਟਕਾ ਪਾਇਆ, ਆਪੇ ਉਹ ਗਾਹਕ ਆ ਗਿਆ। ਇਹਨੇ ਲੱਸੀ, ਉਹ ਦੇਖੋ,
ਇਹਨੇ ਕਹਿਣਾ ਲੱਸੀ ਦੇ ਦਿਓ।
ਬਾਬਾ ਨਹੀਂ ਨਾ ਤਰੀਕੇ ਨਾਲ ਕਰਦਾ।
ਉਹ ਦੇਖੋ, ਉਹ ਹਿਸਾਬ ਮਾਰਿਆ, ਉਹ
ਲੱਸੀ ਵੀ ਨਹੀਂ ਲਈ।
ਚਲੋ ਦੇਖੋ,
ਮਟਕਾ ਵੀ ਗਿਆ ਤੇ
ਇਹਨੇ ਮਟਕੇ ਦੇ ਪੈਸੇ ਰੱਖੇ। ਆਹ ਦੇਖੋ,
ਪਰ ਜਦੋਂ ਉੱਥੇ ਮਟਕਾ ਉੱਥੇ ਐ ਨੂੰ ਆਇਆ ਨਾ, ਪੈਸੇ ਰੱਖ ਕੇ ਉਹਨੂੰ ਪਤਾ ਲੱਗ ਗਿਆ।
ਅੜਦਾ ਤਿਆਰੀ ਵੇਖੀ, ਉਹ ਤਿਆਰੀ ਵੇਖੀ ਵੀ ਨਹੀਂ ਕਰਦਾ ਪਿਆ।
ਤਿਆਰੀ ਕਰਦਾ ਪਿਆ ਸੋਨੂੰ, ਦੇਖ ਲਓ।
ਐ ਪੂਰਾ ਕੈਮਰਾ ਸਾਰਾ ਗਲੀ ਜਿਹੜੇ ਪਾਇਆ ਹੈ।
ਆਹ ਦੇਖੋ,
ਇਹਦੀ ਫੋਟੋ ਤਾਂ ਸਾਹਮਣੇ
ਪੂਰੀ ਕਲੀਅਰ ਹੈ ਜੀ।
ਪਛਾਣ ਨਹੀਂ ਵੀ ਹੁੰਦਾ ਪਿਆ।
ਆ ਦੇਖੋ ਜੀ, ਕੈਮਰੇ ਦੇਖਦਾ ਪਿਆ।
ਮੈਂ ਸਾਰਾ ਇੱਧਰ ਨੂੰ ਜਾਂਦਾ ਪਿਆ ਨਾ,
ਉਹ ਦੇਖੋ, ਕੈਮਰੇ ਦੇਖਦਾ ਉਹ।
ਉਹਦੇ ਮੈਂ ਹੱਸਿਆ ਵੀ ਹੈ ਇਹ ਮੈਂ ਲੱਗਾ ਕੰਮ ਹੀ ਕਰਨ।
ਆ ਫੋਟੋ ਖਿੱਚ ਲਈ ਹੋਈ ਆ। ਆਹ ਦੇਖੋ, ਫੋਟੋ ਆਪਾਂ ਖਿੱਚੀ ਨਾਲ।
ਓਏ 200 ਬਣਾਤਾ ਆ, ਪੰਜ ਸਿੱਕਾ ਜੋ ਕਹਿੰਦੇ ਨਾ ਉਹ ਕਹਿੰਦਾ
ਇਹ ਚਰਸੀ ਵੀ ਆ।
ਇਹਦਾ ਲੱਸੀ ਲੈਣ ਲਈ ਲੱਗਾ ਮੁੰਡਾ, ਮੁੰਡਾ ਲੱਸੀ ਹੈ
ਨਹੀਂ ਚੱਲ
ਰੋਜ਼ ਜਾਂਦਾ ਇਹ।
ਮੌਕੇ ਤੇ ਆਣ ਕੇ।
ਨਰੇਸ਼ ਕੁਮਾਰ ਜੀ।
ਦੁਕਾਨ ਦਾ ਨਾਮ?
ਦੁਕਾਨਦਾਰ, ਰਾਧੇ ਰਾਧੇ ਮਿਲਕ ਬਾਰ, ਚਰਸੀ ਬਾਜ਼ਾਰ ਨਕੋਦਰ ਤੋਂ।
ਕੀ ਗੱਲਬਾਤ ਹੋਈ ਹੈ ਜੀ?
ਗੱਲ ਇਹ ਸੀਗੀ, ਮੈਂ ਬੈਂਕਾਂ ਜਾਣ ਵਾਸਤੇ ਪੇਮੈਂਟ ਕੱਢੀ ਆਪਣੀ।
ਜੀ।
ਪੇਮੈਂਟ ਕੱਢ ਕੇ ਗਿਣਨ ਲੱਗਾ ਸੀ ਤੇ ਕਸਟਮਰ ਆ ਗਏ। ਮੈਂ ਇੱਥੇ ਪ੍ਰਿੰਟਰ ਦੇ ਵਿੱਚ ਹੀ ਰੱਖਤੇ ਉਹ ਪੇਮੈਂਟ ਥੋੜ੍ਹੀ। ਮੈਂ ਕਿਹਾ ਚੱਲ ਜਾ ਗਾਹਕ ਤੋਰ ਕੇ ਮੈਂ ਗਿਣ ਕੇ ਬੈਂਕ 'ਚ ਜਮ੍ਹਾਂ ਕਰਾ ਦਿਆਂਗਾ, ਨਾਲ ਹੀ ਹਿਸਾਬ ਕਿਤਾਬ ਬਣਾ ਕੇ। ਇੰਨੇ 'ਚ ਉਹਨੇ ਆਪੇ ਆਪਣੇ ਆਪ ਹੀ ਮਟਕਾ ਕੱਢ ਲਿਆ ਉੱਥੋਂ ਫਰਿੱਜ ਦੇ ਵਿੱਚੋਂ, ਜਦ ਕਿ ਉਹਨੂੰ ਪਤਾ ਹੋਏਗਾ ਵੀ ਮੈਂ ਇੱਥੇ ਪਹਿਲੋਂ ਕਿਤੇ ਇੱਥੇ ਪਈ ਸੀ, ਕਿਉਂ ਕਿਸੇ ਦੁਕਾਨਦਾਰ ਨੂੰ ਪਤਾ ਹੀ ਨਹੀਂਗਾ ਗਾਹਕ ਨੂੰ ਵੀ ਸਮਾਨ ਪਿਆ ਕਿੱਥੇ ਹੁੰਦਾ। ਉਹਨੇ ਆਪੇ ਮਟਕਾ ਕੱਢਿਆ, ਇੱਥੇ ਰੱਖਿਆ, ਮੁੜ ਕੇ ਇੱਧਰ ਨੂੰ ਆ ਗਿਆ ਘੁੰਮ ਕੇ ਇੱਥੇ ਕੁ। ਉੱਥੇ ਉਹਦੀ ਕਿਤੇ ਨਿਗਾਹ ਪੈ ਗਈ ਵੀ ਇੱਥੇ ਪੈਸੇ।
ਕਿੰਨੀ ਪੇਮੈਂਟ ਸੀ?
45,000 ਰੁਪਈਆ ਸੀਗਾ ਉਹ।
ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਜੀ?
ਹਾਂਜੀ, ਕੈਮਰੇ ਰਿਕਾਰਡਿੰਗ ਹੈਗੀ ਸਾਰੀ, ਬੰਦੇ ਦੀ ਫੋਟੋ ਵੀ ਹੈਗੀ ਹੈ।
ਆ ਗਏ। ਪੁਲਿਸ ਨੂੰ ਇਨਫੋਰਮ ਕਰਤਾ ਜੀ?
ਇਨਫੋਰਮ ਕਰਤਾ, ਪੁਲਿਸ ਵਾਲੇ ਆਏ ਸੀਗੇ।
ਜੀ।
ਉਹ ਕਹਿੰਦੇ ਜੀ ਅਸੀਂ ਵੀ ਕਰਦੇ ਹਾਂ ਤਹਿਕੀਕਾਤ ਤੇ ਤੁਸੀਂ ਵੀ ਗਰੁੱਪਾਂ 'ਚ ਪਾ ਦਿਓ ਤੇ ਅਸੀਂ ਵੀ ਦੇਖਦੇ ਹਾਂ, ਕਰਦੇ ਹਾਂ।
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਮੰਗ ਇਹੀ ਹੈ ਜੀ, ਇਹ ਨੱਥ ਪਾਈ ਜਾਵੇ। ਇਹ ਤਾਂ ਰੋਜ਼ ਹੀ ਇੱਦਾਂ ਦਾ ਕੰਮ, ਦਿਨੇ ਹੀ ਹਾਲ ਤੇ ਹੈ।
ਜੀ।
ਕੀ ਕੰਮ ਕਰਾਂਗੇ ਅਸੀਂ ਦੱਸੋ।
ਸੋਨੂੰ ਸਰ, ਇੱਕ ਅੱਜ ਫੇਰ ਵਾਰਦਾਤ ਜਿਹੜੀ ਆ ਚਰਸੀ ਦਰਵਾਜ਼ੇ, ਚਰਸੀ ਗੇਟ ਇਹਨਾਂ ਦੀ ਦੁਕਾਨ ਤੇ ਹੋਈ ਆ। 45,000 ਰੁਪਈਆ ਲੈ ਗਿਆ। ਬੜੀ ਮਿਹਨਤ ਨਾਲ ਦੁਕਾਨਦਾਰ ਜਿਹੜੇ ਆ ਇੱਕ ਇੱਕ ਰੁਪਈਆ ਜੋੜਦਾ ਆ, 45,000 ਲੈ ਗਿਆ। ਕੀ ਕਹੋਗੇ ਇਹਨੂੰ?
ਕਹਿਣਾ ਕੀ ਹੈ ਜੀ, ਇਹ ਜੋ ਹਾਲਾਤ ਚੱਲਦੇ ਪਏ ਪੰਜਾਬ ਦੇ, ਕੰਮ ਕਰਨ ਵਾਲੇ ਹਾਲਾਤ ਨਹੀਂ ਹੈ।
ਜੀ।
ਬਹੁਤ ਬੁਰੇ ਹਾਲਾਤ ਦਿਨ ਬ ਦਿਨ ਆ। ਕੱਲ੍ਹ ਤੁਸੀਂ ਜਿਸ ਤਰ੍ਹਾਂ ਇੱਕ ਉੱਥੇ ਮਰਾਸ਼ਾ ਰੋਡ ਤੇ ਉੱਥੇ ਸ਼ਿਵਾਲਿਆ ਮੰਦਿਰ ਤੇ
ਗੱਡੀ ਇੱਕ ਲੈ ਗਏ ਜੀ ਤਾਨੀ ਵਾਲੇ ਦੀ, ਬਾਬਾ ਜੀ ਵਾਲਿਆਂ ਦੀ। ਇੱਕ ਦਿਨ ਗੱਡੀ ਲੈ ਗਏ ਜੀ।
ਮਿਲਣੀ ਕਿ ਜੀ ਕੁਛ ਵੀ ਨਹੀਂ ਮਿਲਣੀ। ਜਿੰਨੀ ਦੇਰ ਤੱਕ ਪੁਲਿਸ ਆਪਣੀ ਸਖਤੀ ਨਹੀਂ ਦਿਖਾਉਂਦੀ, ਲੋਕਾਂ ਦੇ ਵਿੱਚ ਡਰ ਨਹੀਂ ਪੈਣਾ।
ਕੱਲ੍ਹ ਇੱਕ ਕਾਉਂਸਲਰ ਦੇ ਪਤੀ ਦੇ ਹਮਲਾ ਹੋਇਆ, ਉਹਨੂੰ ਵੱਢਣ ਦੀ ਕੋਸ਼ਿਸ਼ ਕੀਤੀ, ਉਹਦਾ ਚੈਨੀ ਦੇ ਮੋਬਾਈਲ ਲੁੱਟਣ ਦੀ ਕੋਸ਼ਿਸ਼ ਕੀਤੀ
ਪੁਲਿਸ ਦੀ ਸਖਤੀ ਤੁਸੀਂ ਦੇਖੋ ਕਿੱਡਾ ਭਰਿਆ ਚੌਂਕ ਆ, ਕਿੰਨਾ ਰਸ਼ ਆ, ਕਿਸੇ ਨੂੰ ਕੋਈ ਡਰ ਨਹੀਂ ਕੋਈ ਪੁਲਿਸ ਦਾ, ਕਿਸੇ ਨੂੰ ਕੋਈ ਭੈ ਨਹੀਂ।
ਜੀ।
ਇਹਦਾ ਮਤਲਬ ਕਿ ਪੁਲਿਸ ਵੱਲੋਂ ਸਖਤੀ ਨਹੀਂ ਹੈਗੀ। ਜਿੰਨੀ ਦੇਰ ਤੱਕ ਪੁਲਿਸ ਚੌਂਕਾਂ ਦੇ ਵਿੱਚ ਗਸ਼ਤ ਨਹੀਂ ਲਾਉਂਦੀ, ਨਾਕੇ ਨਹੀਂ ਲਾਉਂਦੀ, ਉਨੀ ਦੇਰ ਤੱਕ ਸ਼ਹਿਰ ਦੇ ਵਿੱਚ ਚੋਰਾਂ ਨੂੰ ਨੱਥ ਨਹੀਂ ਪੈਣੀ।
ਸਰ, ਕੋਈ ਆਪਣਾ ਦੱਸਿਓ, ਐਮਸੀ ਚੌਂਕ ਨਾਕਾ ਹੈਗਾ ਕੋਈ?
ਮੈਂ ਤੁਹਾਨੂੰ ਦੱਸਿਆ ਨਾ, ਸ਼ਹਿਰ ਦੇ ਕਿਸੇ ਚੌਂਕ 'ਚ ਨਾਕਾ ਨਹੀਂ ਹੈਗਾ, ਕਿਤੇ ਵੀ ਨਾਕਾ ਨਹੀਂ ਹੈਗਾ।
ਦੱਖਣੀ ਗੇਟ ਨਾਕਾ ਹੈਗਾ ਕੋਈ?
ਕੱਲ੍ਹ ਨੂੰ ਕੋਈ ਹਾਈ ਕੋਰਟ ਦਾ ਵਕੀਲ ਕਿਤੇ ਮੱਥਾ ਟੇਕਣ ਆ ਜਾਂਦਾ ਨਾ ਇੱਥੇ ਧਰਮਸਥਲ ਤੇ, ਉਦੋਂ ਇਹਨਾਂ ਕੋਲ ਪੁਲਿਸ ਆ ਜਾਂਦੀ ਆ, ਅੱਗੇ ਪਿੱਛੇ ਇਹਨਾਂ ਕੋਲ ਨਾਕੇ ਲਾਉਣ ਨੂੰ ਪੁਲਿਸ ਹੈ ਨਹੀਂ।
ਇਹਨਾਂ ਨੂੰ ਵੀ ਕਹੇ ਤੁਸੀਂ ਆਪਣੇ ਆਪ ਕੈਮਰੇ ਦੇਖੋ ਤੇ ਬੰਦਾ ਲੱਭਣ ਦੀ ਕੋਸ਼ਿਸ਼ ਕਰੋ।
ਤੁਹਾਨੂੰ ਦੱਸੀ ਤਾਂ ਜਾਂਦਾ, ਪੁਲਿਸ ਨਾਮ ਦੀ ਚੀਜ਼ ਹੀ ਹੈ ਨਹੀਂ ਜੀ। ਉਹ ਤਾਂ ਆਪਣੀ ਕਾਰਵਾਈ ਕਰਨ ਆਉਂਦੇ ਆ, ਕਾਰਵਾਈ ਕਰਕੇ ਚੱਲ ਜਾਂਦੇ ਆ।
ਹੁਣ ਕੀ ਮੰਗ ਆ ਜੀ ਇਹਨਾਂ ਲੋਕੀ ਕਰਨ ਜਾਵੇ
ਮੰਗ ਸਾਰੇ ਲੋਕਾਂ ਦੀ ਇੱਕੋ ਹੀ ਮੰਗ ਆ, ਸਖਤੀ ਕੀਤੀ ਜਾਵੇ ਤਾਂ ਕਿ ਲੋਕੀ ਵਪਾਰ ਖੁੱਲ੍ਹ ਕੇ ਕਰ ਸਕਣ, ਨਹੀਂ ਤਾਂ ਆਉਣ ਵਾਲੇ ਹਾਲਾਤ ਬਹੁਤ ਮਾੜੇ ਆ।
ਨਹੀਂ।
ਸ਼ਾਇਦ ਆਪਣੇ ਸਿਟੀ ਨਕੋਦਰ ਜੀ।
ਕੀ ਗੱਲਬਾਤ ਹੋਈ ਜੀ?
ਗੱਲਬਾਤ ਇਹਨਾਂ ਦਾ ਇੱਕ ਦੁਕਾਨ ਤੇ ਕੋਈ ਆਇਆ ਕਸਟਮਰ, ਇੱਥੇ ਪੈਸੇ ਪਏ ਸੀ ਤੇ ਅੱਖ ਬਚਾ ਕੇ ਤੇ ਲੈ ਕੇ ਚਲ ਗਿਆ।
ਕਿੰਨੇ ਪੈਸੇ ਸੀ ਜੀ?
ਇਹਨਾਂ ਦੇ ਕਹਿਣ ਮੁਤਾਬਕ 45,000 ਰੁਪਏ ਸੀ।
ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਆਏ?
ਸੀਸੀਟੀਵੀ 'ਚ ਉਹਦੀ ਫੋਟੋ ਆ ਰਹੀ ਹੈ, ਚੈੱਕ ਇਹਨਾਂ ਨੂੰ ਕਿਹਾ ਤੁਸੀਂ ਵੀ ਚੈੱਕ ਕਰੋ, ਮੈਂ ਵੀ ਚੈੱਕ ਕਰਦਾ।
ਕੀ ਕਾਰਵਾਈ ਕਰੋਗੇ ਜੀ ਸਰ?
ਕਾਰਵਾਈ ਦੇਖਦੇ ਹਾਂ, ਬੰਦਾ ਪਹਿਲਾਂ ਟਰੇਸ ਕਰਦੇ ਹਾਂ, ਬਾਅਦ ਦੇਖਦੇ ਹਾਂ ਜੋ ਕਾਰਵਾਈ ਬਣਦੀ ਕਰਾਂਗੇ।
ਆ ਜੀ ਹਾਲਾਤ ਕਹਿੰਦੇ ਬਹੁਤ ਮਾੜੇ ਆ। ਦਿਨ ਦਿਹਾੜੇ, ਟਾਈਮ ਕਿੰਨਾ ਹੋਇਆ ਭਾਜੀ ਇਸ ਵਕਤ?
4:30, 1:30 ਵਜੇ ਦੀ ਗੱਲ ਆ ਇਹ।
1:30 ਵਜੇ ਦੀ ਗੱਲ ਆ। 1:30 ਵਜੇ ਇੱਕ ਕਸਟਮਰ ਇਹਨਾਂ ਦੀ ਦੁਕਾਨ ਤੇ ਗਾਹਕ ਬਣ ਕੇ ਆਉਂਦਾ, ਇਹਨਾਂ ਦਾ 45,000 ਦਾ ਚੂਨਾ ਲਾ ਜਾਂਦਾ, 45,000 ਰੁਪਈਆ ਇੱਥੋਂ ਲੈ ਕੇ ਚਲੇ ਜਾਂਦਾ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਜਿਹੜੀਆਂ ਕੈਦ ਹੋ ਜਾਂਦੀਆਂ।
ਇੱਕ ਇੱਕ ਰੁਪਈਆ ਬੰਦਾ ਕਮਾਉਂਦਾ, ਰੋਜ਼ ਹੀ ਵਾਰਦਾਤਾਂ ਹੋ ਜਾਂਦੀਆਂ। ਕਦੀ ਕਿਸੇ ਦੀ ਗੱਡੀ ਚੱਕੀ ਜਾਂਦੀ ਆ, ਕਦੀ ਕਿਸੇ ਕੌਂਸਲਰ ਪਤੀ ਦੇ ਹਮਲਾ ਹੋ ਜਾਂਦਾ ਆ, ਕਿਤੇ ਅੱਜ ਚੋਰੀ ਰਣਜੀਤ ਨਗਰ 'ਚ ਹੋ ਜਾਂਦੀ ਆ। ਵਾਰਦਾਤਾਂ ਵਧੀਆਂ ਜਾ ਰਹੀਆਂ। ਸ਼ਹਿਰ ਦੇ ਵਿੱਚ ਨਾਕੇ ਨਾਂ ਦੀ ਕੋਈ ਚੀਜ਼ ਨਹੀਂ। ਜਿੱਥੇ ਮਰਜ਼ੀ ਚੱਲ ਜਾਓ, ਜਿਹੜੇ ਮਰਜ਼ੀ ਐਂਟਰੀ ਪੁਆਇੰਟ ਤੇ ਚੱਲ ਜਾਓ, ਨਾਕੇ ਤੇ ਤੁਹਾਨੂੰ ਇੱਕ ਵੀ ਪੁਲਿਸ ਵਾਲਾ ਨਹੀਂ ਮਿਲੇਗਾ। ਅਸੀਂ ਜਦੋਂ ਵੀ ਇਹ ਬਾਰ-ਬਾਰ ਇਹ ਹੀ ਅਪੀਲ ਕਰਦੇ ਹਾਂ ਕਿ ਨਾਕੇ ਲਾਓ, ਐਂਟਰੀ ਪੁਆਇੰਟਾਂ ਤੇ ਨਾਕੇ ਲਾਓ, ਐਤਵਾਰ, ਵੀਰਵਾਰ ਜਾਂ ਕੋਈ ਵੀ ਵਾਰ ਹੋਵੇ, ਨਾਕੇ ਹਰ ਹਾਲਤ 'ਚ ਲੱਗਣੇ ਚਾਹੀਦੇ ਆ ਤਾਂ ਕਿ ਇਦਾਂ ਦੇ ਜਿਹੜੇ ਅਨਸਰ ਆ ਉਹਨਾਂ ਨੂੰ ਫੜਿਆ ਜਾ ਸਕੇ। 45,000 ਦਾ ਨੁਕਸਾਨ ਹੋਇਆ, ਸਾਨੂੰ ਵੀ ਬੜਾ ਦੁੱਖ ਲੱਗਾ। ਬਾਜ਼ਾਰ ਦੇ ਬਹੁਤ ਸਾਰੇ ਵੀਰ ਨਾਲ ਇਕੱਠੇ ਹੋਏ ਨੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।